ਇੱਕ ਦੋ ਗੱਲਾਂ ਮਾਮੂਲੀ ਲੱਗਣਗੀਆਂ ਤੁਹਾਨੂੰ, ਆਪਣੇ ਘਰ ਦੀਆਂ ਮੈਂ ਦੱਸਦਾ ਅੱਜ ਦੇ ਟੌਪਿਕ ਨਾਲ ਰਿਲੇਟਡ। ਫਿਰ ਇੱਕ ਦੋ ਗੱਲਾਂ gurunanakdevji ਨੇ ਸੁਣਾ ਕੇ ਤੁਹਾਡੇ ਤੋਂ ਖਿਮਾ ਮੰਗਾਂਗਾ, ਪੰਜ ਸੱਤ ਮਿੰਟ ਹੀ ਲਵਾਂਗਾ ਤੁਹਾਡੇ। ਮੇਰੇ ਪਿਤਾ ਜੀ ਕੋਲ ਮੈਨੂੰ ਪੜ੍ਹਾਉਣ ਵਾਸਤੇ ਪੈਸੇ ਨਹੀਂ ਸਨ। ਮੈਰਿਟ 'ਚ ਆਇਆ ਦਸਵੀਂ 'ਚੋਂ, ਬਾਪੂ ਜੀ ਪੈਸੇ ਦਿਓ, ਮੈਂ ਅੱਗੇ ਪੜ੍ਹਨਾ। ਬਾਪੂ ਜੀ ਕਹਿੰਦੇ ਪੈਸੇ ਤਾਂ ਹਨ ਨਹੀਂ। ਮੈਂ ਕਿਹਾ ਮੈਂ ਫਿਲਮਾਂ ਦੇਖਣ ਵਾਸਤੇ ਪੈਸੇ ਨਹੀਂ ਮੰਗਦਾ, ਪੜ੍ਹਨ ਪੜ੍ਹਨ ਵਾਸਤੇ ਪੈਸੇ ਦਿਓ। ਬਾਪੂ ਜੀ ਕਹਿੰਦੇ ਤੇਰੀ ਮਾਂ ਕੋਲ ਜੇ ਕੋਈ ਸੋਨਾ ਚਾਂਦੀ ਦੇ ਗਹਿਣੇ ਹਨ ਉਹ ਲੈ ਜਾ ਤੇ ਵੇਚ ਦੇ। ਆਪਣੇ ਘਰ ਕੋਈ ਪਸ਼ੂ ਫਾਲਤੂ ਹੈ ਜੇ ਤਾਂ ਪਸ਼ੂ ਵੇਚ ਦੇ। ਤੇਰੇ ਸਾਹਮਣੇ ਮੈਂ ਬੈਠਾ ਇੱਕ, ਮੈਨੂੰ ਵੇਚ ਦੇ। ਕਿਸੇ ਦੇ ਕਿਸੇ ਦੇ ਖੇਤ 'ਚ ਮੈਨੂੰ ਨੌਕਰ ਰਖਵਾ ਦੇ। ਮੈਂ ਤੈਨੂੰ ਪੜ੍ਹਾਉਣਾ ਚਾਹੁੰਦਾ ਪਰ ਕੀ ਕਰਾਂ, ਮੇਰੇ ਕੋਲ ਪੈਸੇ ਨਹੀਂ ਹਨ। ਮੈਂ ਛੋਟਾ ਹੁੰਦਾ ਹੀ ਸਮਝ ਗਿਆ ਸੀ ਕਿ ਇੱਥੇ ਕੀਮਤੀ ਸਮਾਂ ਜ਼ਾਇਆ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਸਕੂਲ ਦੇ ਮਾਸਟਰਾਂ ਕੋਲ ਗਿਆ, ਉਹਨਾਂ ਤੋਂ ਪੈਸੇ ਮੰਗੇ, ਦਿੱਤੇ ਮੈਨੂੰ ਪੈਸੇ। ਮੈਂ ਆਪਣੇ ਰਿਸ਼ਤੇਦਾਰਾਂ ਕੋਲ ਗਿਆ, ਸਭ ਤੋਂ ਵੱਧ ਪੈਸੇ ਮੈਨੂੰ ਮੇਰੇ ਮਾਮਾ ਜੀ ਨੇ ਦਿੱਤੇ। ਘਰੋਂ ਮੇਰੇ ਕੋਲ ਚੁਆਨੀ ਨਹੀਂ ਸੀ ਤੇ ਮੈਂ ਕਾਲਜ ਦਾਖਲ ਹੋ ਗਿਆ।
Wow.
ਮੇਰੀ ਭੈਣ ਮੇਰੇ ਤੋਂ ਦੋ ਸਾਲ ਛੋਟੀ, ਉਹਨੇ ਜਦੋਂ ਦਸਵੀਂ ਕੀਤੀ ਉਹ ਮੈਨੂੰ ਕਹਿੰਦੀ ਵੀ ਤੂੰ ਤਾਂ ਮੁੰਡਾ ਸੀ, ਧੱਕਾ ਕਰ ਸਕਦਾ ਸੀ, ਮੰਗ ਸਕਦਾ ਸੀ ਪੈਸੇ ਰਿਸ਼ਤੇਦਾਰਾਂ ਕੋਲੋਂ, ਮੈਂ ਕੁਛ ਨਹੀਂ ਕਰ ਸਕਦੀ, ਮੇਰਾ ਵੀ ਦਿਲ ਕਰਦਾ ਕਿ ਮੈਂ ਪੜ੍ਹਾਂ, ਮੇਰੇ ਵਾਸਤੇ ਕੀ ਹੁਕਮ ਹੈ, ਮੈਂ ਕੀ ਮੇਰੀ ਕੀ ਮਦਦ ਕਰੋਗੇ ਤੁਸੀਂ? ਮੈਂ ਕਿਹਾ ਦੇਖ ਕੁੜੀਏ, ਪੈਸੇ ਤਾਂ ਮੇਰੇ ਕੋਲ ਵੀ ਨਹੀਂ ਹਨ ਤੈਨੂੰ ਦੇਣ ਲਈ, ਪਰ ਯੂਨੀਵਰਸਿਟੀਆਂ ਨੇ ਇੱਕ ਸੁਵਿਧਾ ਦਿੱਤੀ ਹੋਈ ਹੈ ਕੁੜੀਆਂ ਨੂੰ ਕਿ ਉਹਨਾਂ ਨੂੰ ਪ੍ਰਾਈਵੇਟ ਇਮਤਿਹਾਨ ਦੇਣ ਦੀ ਇਜਾਜ਼ਤ ਹੈ, ਇਹ ਆਗਿਆ ਮੁੰਡਿਆਂ ਨੂੰ ਨਹੀਂ ਹੈ। ਮੈਂ ਤੇਰੇ ਵਾਸਤੇ ਘਰ ਬੈਠੀ ਨੂੰ ਕਿਤਾਬਾਂ ਲਿਆ ਦਿਆ ਕਰਾਂਗਾ, ਜਿਹੜੀ ਚੀਜ਼ ਤੈਨੂੰ ਨਹੀਂ ਸਮਝ ਆਇਆ ਕਰੇਗੀ ਸਮਝਾ ਦਿਆ ਕਰਾਂਗਾ। ਇਮਤਿਹਾਨ ਦੇ ਫਾਰਮ ਨਾਲ ਤੀਹ ਰੁਪਏ ਦੀ ਫੀਸ ਲੱਗਦੀ ਹੁੰਦੀ ਹੈ ਸਿਰਫ, ਉਹ ਮੈਂ ਭਰਿਆ ਕਰਾਂਗਾ। ਜੇ ਤੂੰ ਇਹ ਕਰ ਸਕਦੀ ਹੈ ਤਾਂ ਮੈਂ ਤਿਆਰ ਹਾਂ ਤੈਨੂੰ ਪੜ੍ਹਾਉਣ ਲਈ ਤੇ ਤੇਰੀ ਅਗਵਾਈ ਕਰਨ ਲਈ। ਉਹ ਕਹਿਣ ਲੱਗੀ ਠੀਕ ਹੈ। ਗਿਆਰ੍ਹਵੀਂ ਤੋਂ ਲੈ ਕੇ ਬੀ ਏ ਤੱਕ ਉਹਨੇ ਘਰ ਬੈਠ ਕੇ, ਪਹਿਲਾਂ ਤਿੰਨ ਵਕਤ ਰੋਟੀ ਪੱਕਦੀ ਸੀ ਘਰ 'ਚ, ਸਵੇਰੇ, ਦੁਪਹਿਰ ਤੇ ਸ਼ਾਮ। ਉਹਨੇ ਡਿਕਲੇਅਰ ਕਰ ਦਿੱਤਾ ਕਿ ਕਿਉਂਕਿ ਮੈਂ ਪੜ੍ਹਾਈ ਸ਼ੁਰੂ ਕਰਨੀ ਹੈ, ਇਸ ਕਰਕੇ ਦੁਪਹਿਰ ਦੀ ਰੋਟੀ ਬੰਦ, ਸਵੇਰੇ ਰੋਟੀਆਂ ਪਕਾਇਆ ਕਰੂੰਗੀ, ਜਿਹਨੂੰ ਭੁੱਖ ਲੱਗੇ ਉਹ ਦੁਪਹਿਰੇ ਵੀ ਖਾਏ, ਸ਼ਾਮ ਨੂੰ ਖਾਏ। ਬੋਰੀ ਵਿਛਾ ਲੈਂਦੀ ਜ਼ਮੀਨ ਤੇ, ਦਸ ਗਿਆਰਾਂ ਵਜੇ ਕੰਮ ਕਰਕੇ, ਪਸ਼ੂਆਂ ਦਾ ਕੰਮ ਵੀ ਹੁੰਦਾ ਸੀ, ਖਾਣਾ ਬਣਾਉਣਾ ਸਾਰਾ ਕੁਛ। ਫਿਰ ਉਹ ਬੋਰੀ ਤੇ ਬੈਠ ਜਾਂਦੀ ਤੇ ਪੜ੍ਹਨਾ ਸ਼ੁਰੂ ਕਰ ਦਿੰਦੀ। ਮੈਂ ਸੈਟਰਡੇ ਘਰ ਆਉਂਦਾ, ਕੋਈ ਔਖੀ ਚੀਜ਼ ਹੁੰਦੀ ਮੇਰੇ ਤੋਂ ਪੁੱਛ ਲੈਂਦੀ। ਸੈਕੰਡ ਡਿਵੀਜ਼ਨ 'ਚ ਬੀ ਏ ਕੀਤੀ, ਸੈਕੰਡ ਡਿਵੀਜ਼ਨ 'ਚ ਐਮ ਏ ਕੀਤੀ। ਫਿਰ ਮੈਨੂੰ ਦੱਸਿਆ ਉਹਨੇ ਕਿ ਬੀ ਐਡ ਦੇ ਦਾਖਲੇ ਨਿਕਲੇ ਨੇ, ਮੇਰੀਆਂ ਸਹੇਲੀਆਂ ਦੋ ਤਿੰਨ ਦਾਖਲਾ ਫਾਰਮ ਭਰ ਕੇ ਆਈਆਂ, ਕੀ ਪਤਾ ਆਪਾਂ ਨੂੰ ਦਾਖਲਾ ਮਿਲੀ ਜਾਵੇ। ਮੈਂ ਚਲੋ ਦੇਖ ਲੈਂਦੇ, ਫਾਰਮ ਭਰ ਦਿੱਤੇ, ਉਹਨੂੰ ਦਾਖਲਾ ਮਿਲ ਗਿਆ। ਅੱਠ ਕੇ ਨੌ ਮਹੀਨੇ ਸਿਰਫ ਉਹਨੇ ਸਟੇਟ ਕਾਲਜ education ਚਲਾਏ, ਉਹਨੇ ਬੀਐਡ ਕਰ ਲਈ। ਮੈਂ ਉਹਦਾ ਸਰਟੀਫਿਕੇਟ ਲਿਆ, ਐਮਪਲੋਇਮੈਂਟ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਇਆ। ਮਹੀਨੇ ਬਾਅਦ ਚਿੱਠੀ ਆ ਗਈ, ਫਲਾਣੇ ਥਾਂ ਤੇ ਸਕੂਲ 'ਚ ਮਾਸਟਰ ਦੀ ਪੋਸਟ ਖਾਲੀ ਪਈ ਹੈ, ਉੱਥੇ ਐਡਹੌਕ ਜੁਆਇਨ ਕਰ ਲਓ।
ਵਾਓ।
ਮੈਂ ਐਡਹੌਕ ਜੁਆਇਨ ਕਰਵਾਇਆ। ਦੋ ਸਾਲ ਬਾਅਦ ਗੌਰਮੈਂਟ ਦੀ ਚਿੱਠੀ ਆਈ, ਜਿਹੜੇ ਟੀਚਰ ਗੌਰਮੈਂਟ ਜਿਹੜੇ ਟੀਚਰ ਗੌਰਮੈਂਟ ਸਕੂਲਾਂ 'ਚ ਐਡਹੌਕ ਲੱਗੇ ਹੋਏ ਸਨ, ਉਹ ਸਾਰੇ ਦੇ ਸਾਰੇ ਰੈਗੂਲਰ ਕੀਤੇ ਜਾਂਦੇ ਨੇ। ਪੰਜ ਸਾਲ ਪਹਿਲਾਂ ਮੇਰੀ ਭੈਣ ਜਿਹੜੀ ਕਦੇ ਕਾਲਜ ਗਈ ਨਹੀਂ ਸੀ, ਉਹ ਹੈਡਮਾਸਟਰ ਨੇ ਰਿਟਾਇਰ ਹੋ ਗਈ।
ਵਾਓ। <laughs>
ਮੈਂ ਇਹ ਗੱਲ ਇਸ ਲਈ ਸੁਣਾਈ ਹੈ ਕਿ ਜੇ ਕਰਨ ਦਾ ਫੈਸਲਾ ਹੋ ਜਾਏ ਨਾ ਕਿ ਅਸੀਂ ਕੁਝ ਕਰਨਾ ਹੈ, ਤਾਂ ਫਿਰ ਹੋ ਜਾਂਦਾ ਹੈ।
ਸਹੀ ਗੱਲ ਹੈ।
ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਸੁਣਾਣੀ, ਇਹ ਛੋਟੀ ਗੱਲ ਹੈ, ਸਾਡੇ ਪਰਿਵਾਰ ਦੀ ਗੱਲ ਹੈ। ਵੱਡੀ ਗੱਲ ਹੈ ਜਿਹੜੀ, ਉਹ gurunanakdevji ਦੇ ਘਰ ਦੀ ਗੱਲ ਹੈ। ਗੁਰਬਾਣੀ ਤਾਂ ਅਕਸਰ ਕੋਟ ਕਰਦੇ ਹਾਂ ਆਪਾਂ, ਬੜੇ ਸਾਡੇ ਕੋਲ ਐਗਜ਼ਾਮਪਲ ਨੇ ਕਿ ਗੁਰਬਾਣੀ 'ਚ ਜੈਂਡਰ ਬਾਇਸ ਖਤਮ ਹੈ, ਜਿਤ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਇਸ ਤਰ੍ਹਾਂ ਦੇ ਬੜੇ ਵਾਕ ਆਪਾਂ ਨੂੰ ਮਿਲ ਜਾਣਗੇ। ਲੇਕਿਨ ਇਹਨਾਂ ਵਾਕਾਂ ਦੇ ਨਾਲ ਪ੍ਰੈਕਟੀਕਲ ਕੀ ਹੁੰਦਾ ਸੀ ਭਲਾ ਗੁਰੂ ਸਾਹਿਬਾਨ ਦੇ ਘਰ 'ਚ, ਉਹ ਸਿਰਫ ਤੁਹਾਨੂੰ ਦੋ ਐਗਜ਼ਾਮਪਲਾਂ ਸੁਣਾ ਕੇ ਖਿਮਾ ਮੰਗਾਂਗਾ। gurunanakdevji ਨੌਕਰੀ ਕਰਦੇ ਸਨ ਸੁਲਤਾਨਪੁਰ ਮੋਦੀਖਾਨੇ 'ਚ, ਲੇਕਿਨ ਉੱਥੇ ਭੈਣ ਨਾਨਕੀ ਸੀ। ਭੈਣ ਨੂੰ ਮਿਲਣ ਕਈ ਵਾਰੀ ਦੋ ਮਹੀਨੇ, ਕਈ ਵਾਰੀ ਤਿੰਨ ਮਹੀਨੇ ਲੰਘ ਜਾਂਦੇ ਸੀ। ਬੇਬੇ ਨਾਨਕੀ ਜੀ ਨੇ ਸੁਨੇਹਾ ਭੇਜਿਆ ਨੌਕਰ ਹੱਥ ਕਿ ਭੈਣ ਯਾਦ ਕਰਦੀ ਹੈ, ਮਿਲ ਕੇ ਆਓ। ਗੁਰੂ ਜੀ ਗਏ ਘਰ। ਬੇਬੇ ਨਾਨਕੀ ਜੀ ਨੇ ਝੁਕ ਕੇ ਉਹਨਾਂ ਦੇ ਚਰਨੀ ਹੱਥ ਲਾਉਣੇ ਚਾਹੇ। ਜਨਮ ਸਾਖੀ ਦਾ ਮੂਲ ਵਾਕ ਹੈ ਜਿਹੜਾ ਮੈਂ ਤੁਹਾਡੇ ਅੱਗੇ ਪ੍ਰੈਜ਼ੈਂਟ ਕਰਦਾ। ਬਾਬੇ ਕਹਿਆ, ਬੇਬੇ ਤੂੰ ਅਸਾਂ ਤੋਂ ਵੱਡੀ ਹੈ ਅਰ ਪਰਮੇਸ਼ਰ ਕੀ ਪਿਆਰੀ ਵੀ। ਪਰਮੇਸ਼ਰ ਆਪਣੇ ਪਿਆਰਿਆਂ ਦੀਆਂ ਮੰਨਦਾ ਵੀ ਹੈ, ਸੁਣਦਾ ਵੀ ਹੈ। ਤੂੰ ਕਿਉਂਕਿ ਅਸਾਂ ਤੋਂ ਵੱਡੀ ਹੈ, ਤੂੰ ਜਦੋਂ ਅਸਾਂ ਦੇ ਪੈਰਾਂ ਵੱਲ ਦੇਖਦੀ ਹੈ, ਅਸਾਂ ਨੂੰ ਆਪਣੇ ਵਿੱਚ ਵੱਡਾ ਔਗਣ ਲੱਗਦਾ ਹੈ। ਨਾਨਕੀ ਨੇ ਕਹਿਆ, ਭਰਾ ਜੀ ਸੱਚ ਆਖਦੀ ਹਾਂ, ਭਰਾ ਕਰਕੇ ਨਹੀਂ ਜਾਣਦੀ, ਪਰਮੇਸ਼ਰ ਕਰਕੇ ਜਾਣਦੀ ਹਾਂ।
ਵਾਓ।
ਇਹ ਰਿਲੇਸ਼ਨਸ਼ਿਪ ਸੀ। ਇੱਕ ਤਾਂ ਇਹ ਭੈਣ ਤੇ ਭਰਾ ਦਾ ਰਿਲੇਸ਼ਨਸ਼ਿਪ ਕਿਹੋ ਜਿਹਾ ਸੀ ਪੰਜ ਸੌ ਸਾਢੇ ਪੰਜ ਸੌ ਸਾਲ ਪਹਿਲਾਂ। ਦੂਸਰਾ, ਬੇਬੇ ਨਾਨਕੀ ਜੀ ਦੇ ਪਤੀ ਮਾਲ ਅਫਸਰ ਸਨ, ਰੈਵਨਿਊ ਆਫੀਸਰ ਭਾਈ ਜੈ ਰਾਮ ਜੀ। ਜਦੋਂ ਬੇਬੇ ਨਾਨਕੀ ਜੀ ਨੂੰ ਸੁਨੇਹਾ ਮਿਲਿਆ, ਭਾਈ ਮਰਦਾਨਾ ਜੀ ਨੇ ਦੱਸਿਆ ਕਿ ਬਾਬਾ ਜਾ ਰਿਹਾ ਪਰਦੇਸਾਂ ਨੂੰ, ਕਿੰਨੇ ਸਾਲਾਂ ਬਾਅਦ ਵਾਪਸ ਆਏਗਾ ਪਤਾ ਨਹੀਂ, ਮੈਂ ਚੱਲਿਆ ਤਲਵੰਡੀ, ਕੋਈ ਸੁਨੇਹਾ ਦੇਣਾ ਹੋਏ ਭੈਣ ਸੁਨੇਹਾ ਦਿਓ।
ਬਾਬਾ ਪਰਦੇਸੀ ਚੱਲਿਆ ਹੈ, ਇਹ ਖਬਰ ਸੁਣ ਕੇ ਬੇਬੇ ਨਾਨਕੀ ਦੀਆਂ ਅੱਖਾਂ ਗੰਗਾ ਜਮਨਾ ਹੋ ਗਈਆਂ। ਇਹ ਵਾਕ ਹੈ ਜਨਮ ਸਾਖੀ ਦਾ। ਉਹਨਾਂ ਦੇ ਪਤੀ ਭਾਈ ਜੈ ਰਾਮ ਨੂੰ ਕੋਰਟ ਵਿੱਚ ਖਬਰ ਮਿਲੀ ਤਾਂ ਵਾਪਸ ਘਰ ਆਏ। ਹਾਲਤ ਦੇਖ ਕੇ ਕਹਿੰਦੇ, ਜੀ ਨਾਨਕੀ ਜੀ, ਜਦੋਂ ਕਦੇ ਅਸੀਂ ਭਟਕਦੇ ਤੁਸੀਂ ਅਸਾਂ ਨੂੰ ਉਪਦੇਸ਼ ਦੇ, ਹੁਣ ਤੁਸੀਂ ਡੋਲ ਗਏ ਹੋ, ਅਸਾਂ ਦਾ ਕੀ ਬਣੇਗਾ? ਹਸ ਪੰਜ ਸਾਢੇ ਪੰਜ ਸੌ ਸਾਲ ਪਹਿਲਾਂ ਹਸਬੈਂਡ ਦੀ ਲੈਂਗੁਏਜ ਹੈ ਆਪਣੀ ਔਰਤ ਪ੍ਰਤੀ। ਨਾਨਕੀ ਨੇ ਕਿਹਾ, ਜੀ ਮਰਦਾਨਾ ਚੱਲਿਆ ਹੈ ਤਲਵੰਡੀ ਔਰ ਬਾਬਾ ਚੱਲਿਆ ਹੈ ਪਰਦੇਸ, ਜੇ ਮਰਦਾਨਾ ਤੇ ਇਹਨਾਂ ਦੇ ਨਾਲ ਜਾਵਦਾ ਅਸਾਂ ਨੂੰ ਫਿਕਰ ਰੰਚਕ ਦਾ ਨਾ ਸੀ, ਹੁਣ ਅਸਾਂ ਦਾ ਦਿਲ ਥੰਮਦਾ ਨਹੀਂ। ਭਾਈ ਜੈ ਰਾਮ ਨੇ ਕਿਹਾ, ਮਰਦਾਨਾ ਜੀ ਤੁਸਾਂ ਨੂੰ ਬਾਬੇ ਨਾਲ ਜਾਣਾ ਪਵੇਗਾ, ਤੁਸਾਂ ਦੇ ਜੋੜ ਵਿਛੜਨੇ ਸੋਭਨੀਕ ਨਹੀਂ।
Mm.
ਮਰਦਾਨੇ ਨੇ ਕਿਹਾ, ਜੀ ਅਸਾਂ ਦੇ ਬਾਲ ਛੋਟੇ ਹਨ, ਮੈਂ ਉਹਨਾਂ ਨੂੰ ਛੱਡ ਕੇ ਕਿਵੇਂ ਚਲਾ ਜਾਵਾਂ? ਜੈ ਰਾਮ ਨੇ ਕਿਹਾ, ਤੁਸਾਂ ਦੇ ਬਾਲ ਅੱਜ ਤੋਂ ਬਾਅਦ ਅਸਾਂ ਦੇ ਬਾਲ ਹੋਏ, ਉਹਨਾਂ ਦੀ ਪਰਵਰਿਸ਼ ਦੀ ਜ਼ਿੰਮੇਵਾਰੀ ਸਾਡੀ, ਪਰ ਤੁਹਾਨੂੰ ਨਾਲ ਜਾਣਾ ਪਏਗਾ।
Wow.
ਨਾਨਕੀ ਨੇ ਕਿਹਾ ਕਿ ਘਰ ਆਉਣ, ਅਸੀਸ ਲੈ ਕੇ ਜਾਣ। ਨਾਨਕ ਨੂੰ ਕਹੋ ਘਰ ਆਏ। gurunanakdevji ਭੈਣ ਦੇ ਘਰ ਗਏ, ਮੱਥਾ ਟੇਕਿਆ, ਅਸੀਸ ਮਿਲੀ। ਭੈਣ ਅੰਦਰ ਗਈ, ਮੁੱਠੀ 'ਚ ਚਾਂਦੀ ਦੇ ਰੁਪਈਏ ਜਿੰਨੇ ਕੁ ਆਏ ਉਹ ਲੈ ਕੇ ਭਾਈ ਮਰਦਾਨਾ ਜੀ ਦੇ ਹੱਥ 'ਚ ਫੜਾਉਣ ਲੱਗੇ। ਬਾਬੇ ਕਹਿਆ, ਬੇਬੇ ਪੈਸੇ ਨਹੀਂ, ਅਸੀਸ ਚਾਹੀਦੀ ਹੈ, ਅਸਾਂ ਨੂੰ ਆਪਣੇ ਹੱਥੀਂ ਕਰਤਾਰ ਪਾਸ ਸੌਂਪੋ। ਬੇਬੇ ਨਾਨਕੀ ਨੇ ਕੰਬਦੇ ਹੋਠਾਂ ਨਾਲ ਕਹਿਆ, ਕਰਤਾਰ ਰੱਖੈ। ਮੈਂ ਇਹ ਗੱਲ ਇਸ ਲਈ ਸੁਣਾਈ ਹੈ ਕਿ ਸੰਨਿਆਸ ਮਹਾਤਮਾ ਬੁੱਧ ਨੇ ਵੀ ਲਿਆ ਸੀ। ਆਪਣਾ ਬੇਟਾ ਰਾਹੁਲ ਤੇ ਆਪਣੀ ਯੁਵਰਾਣੀ ਯਸ਼ੋਧਰਾ ਨੂੰ ਸੁੱਤਿਆਂ ਪਿਆਂ ਛੱਡ ਕੇ ਚਲੇ ਗਏ ਸਨ। ਗਏ gurunanakdevji ਵੀ ਸਨ ਦਸ ਸਾਲ ਲਈ ਪਹਿਲੀ ਉਦਾਸੀ 'ਚ, ਲੇਕਿਨ ਆਪਣੀ ਭੈਣ ਤੋਂ ਪਰਮਿਸ਼ਨ ਲੈ ਕੇ ਅਸੀਸ ਲੈ ਕੇ ਗਏ ਸਨ। ਇਹ ਸਾਡੀ ਗੁਰੂ ਘਰ ਦੀ ਪਰੰਪਰਾ ਹੈ, ਇਹ ਸਾਡਾ ਰੋਲ ਮਾਡਲ ਹੈ। ਇਸੇ ਮਾਡਲ ਤੇ ਆਪਾਂ ਚੱਲਾਂਗੇ ਤਾਂ ਸੁੱਖ ਪਾਵਾਂਗੇ, ਇਸ ਸੰਸਾਰ 'ਚ ਵੀ, ਅਗਲੇ ਸੰਸਾਰਾਂ 'ਚ ਵੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ।